ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਤੇ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ। ਅਸੀਂ ਹਮੇਸ਼ਾ ਵਲੋਗ ਪਾਉਂਦੇ ਹਾਂ, ਮਤਲਬ ਕਿ ਜਿਹੜੇ ਸਾਰੇ ਹੀ ਦੇਖ ਸਕਣ ਫੈਮਿਲੀ ਮੈਂਬਰਸ। ਮਤਲਬ ਸਾਡੇ ਵਲੋਗ ਦੇ ਵਿੱਚ ਫੈਮਿਲੀ ਵਲੋਗਸ ਹੀ ਹੁੰਦੇ ਨੇ। ਤੇ ਸ਼ੋਰਟ ਦੇ ਵਿੱਚ ਵੀ ਅਸੀਂ ਸਵੇਰੇ 12 ਵਜੇ ਵੀਡੀਓ ਪਾਉਂਦੇ ਹਾਂ, ਉਹਦੇ ਵਿੱਚ ਮੋਟੀਵੇਸ਼ਨਲ ਹੁੰਦੀਆਂ ਨੇ, ਕਮੇਡੀ ਹੁੰਦੀਆਂ ਨੇ। ਤੇ ਲੌਂਗ ਵੀਡੀਓ ਆਪਾਂ ਸ਼ਾਮ ਨੂੰ 5 ਵਜੇ ਪਾਉਂਦੇ ਹਾਂ। ਤੇ ਉਹਦੇ ਵਿੱਚ ਸਾਡਾ ਸਿੰਪਲ ਹੀ ਆਪਾਂ ਮਤਲਬ ਗੁਰਤਾਜ ਦੇ ਮੇਰੀ ਬੱਚੀ ਦੇ ਨਾਲ ਗੱਲਾਂ ਬਾਤਾਂ ਹੋ ਗਈਆਂ ਜਾਂ ਕੁਛ ਵੀ, ਜਾਂ 5 ਵਜੇ ਜਿਹੜੀ ਮੈਂ ਵੀਡੀਓ ਪਾਉਂਦੀ ਹਾਂ ਉਹ ਵੀ ਕਮੇਡੀ ਹੁੰਦੀ ਆ। ਤੇ ਬੜੀਆਂ ਵਧੀਆ ਸਾਡੀਆਂ ਪਰਿਵਾਰਿਕ ਹੀ ਵੀਡੀਓ ਹੁੰਦੀਆਂ ਨੇ। ਤੇ ਜ਼ਰੂਰ ਸਾਡੇ ਚੈਨਲ ਨੂੰ ਸਪੋਰਟ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਅੱਜ ਆਪਾਂ ਗੁਰਤਾਜ ਕੀ ਬਣਾਉਣ ਲੱਗੇ ਆ?
ਪਿੰਨੀਆਂ।
ਕੀ ਬਣਾਉਣ ਲੱਗੇ ਆ ਕੇ ਦੱਸੋ?
ਪਿੰਨੀਆਂ।
ਪਿੰਨੀਆਂ। ਤੇ ਅੱਜ ਆਪਾਂ ਬਣਾਉਣ ਲੱਗੇ ਆ ਜੀ, ਸਿਆਲ ਆ ਗਿਆ ਆ, ਸਰਦੀਆਂ ਸ਼ੁਰੂ ਹੋ ਗਈਆਂ ਆ ਤੇ ਮੇਰੇ ਖਿਆਲ ਨਾਲ ਹਰੇਕ ਘਰ ਦੇ ਵਿੱਚ ਬਣ ਚੁੱਕੀਆਂ ਹੋਣੀਆਂ ਆ। ਕਈ ਭਾਂਡਾ ਬੋਲਦੇ ਆ ਤੇ ਕਈ ਪਿੰਨੀਆਂ ਬੋਲਦੇ ਆ। ਤੇ ਅੱਜ ਆਪਾਂ ਵੀ ਲੱਗੇ ਆ ਬਣਾਉਣ ਤੇ ਤੁਹਾਨੂੰ ਦਿਖਾਉਂਦੇ ਆ। ਸਾਰਿਆਂ ਦੇ ਘਰਾਂ ਦੇ ਵਿੱਚ ਵੈਸੇ ਤਕਰੀਬਨ ਬਣਦੀਆਂ ਹੀ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਸਿੱਖਣ ਦੀ ਜ਼ਰੂਰਤ ਆ, ਕਿਉਂਕਿ ਬਚਪਨ ਤੋਂ ਹੀ ਆਪਾਂ ਆਪਣੇ ਘਰਾਂ 'ਚ ਵੇਖਦੇ ਆਉਂਦੇ ਆ ਕਿ ਭਾਂਡਾ ਬਣਦਾ ਆ ਤੇ ਵੱਡੇ ਹੋ ਕੇ ਆਪਣੇ ਆਪ ਹੀ ਜਾਚ ਆ ਜਾਂਦੀ ਆ ਬਣਾਉਣ ਦੀ। ਤੇ ਕਿਉਂਕਿ ਪੰਜਾਬੀਆਂ ਦੇ ਘਰਾਂ 'ਚ ਤੇ ਬਣਦਾ ਹੀ ਬਣਦਾ ਆ। ਤੇ ਸਰਦੀਆਂ ਸ਼ੁਰੂ ਨੇ, ਕਈਆਂ ਨੇ ਤਾਂ ਦੋਹਰੇ ਬਣਾ ਲਿਆ ਹੋਣਾ ਆ ਤੇ ਅਸੀਂ ਐਰਕਾ ਲੇਟ ਹੋ ਗਏ ਥੋੜ੍ਹੇ ਜਿਹੇ ਨਾ, ਤੇ ਅਸੀਂ ਵੀ ਲੱਗੇ ਆ ਬਣਾਉਣ ਤੇ ਤੁਹਾਨੂੰ ਫਿਰ ਵਿਖਾਵਾਂਗੇ ਜਦੋਂ ਆਪਾਂ ਪਿੰਨੀਆਂ ਬਣਾਉਣੀਆਂ। ਤੇ ਗੁਰਤਾਜ ਪੁੱਤ ਅੱਜ ਬਹੁਤ ਖੁਸ਼ ਆ, ਗੁਰਤਾਜ ਦੀਆਂ ਫੇਵਰਟ ਨੇ ਪਿੰਨੀਆਂ, ਹਨਾ ਗੁਰਤਾਜ? ਯੈਸ। ਲੱਗੇ ਆ ਸ਼ੁਰੂ ਹੁਣ ਭਾਂਡਾ ਬਣਾਉਣਾ। ਤੇ ਇਹਦੇ ਵਿੱਚ ਫੁੱਲ ਮਖਾਣੇ ਤੇ ਬਦਾਮ ਤੇ ਹੋਰ ਕੀ ਆਪਾਂ ਕੀਤਾ ਗ੍ਰੈਂਡ?
ਸੌਗੀ, ਮਗਜ਼।
ਸੌਗੀ, ਮਗਜ਼ ਤੇ ਭੁੰਨ ਕੇ ਜਵੈ, ਉਹ ਸੌਰੀ ਸੌਂਫ। ਹਾਂਜੀ, ਤੇ ਹਲੇ ਇਹਦੇ ਵਿੱਚ ਉਹ ਪੈਣਾ ਨਾ ਗੂੰਦਾਂ ਤੇ ਕਮਰ ਕਾਸਨ।
ਗੂੰਦਾਂ ਪੈਣੀਆਂ,
ਉਹ ਕਈ ਲੋਕੀ ਮੇਰੇ ਖਿਆਲ ਨਾਲ ਪਾਉਂਦੇ, ਕਈ ਨਹੀਂ, ਹਨਾ, ਆਪਣਾ ਆਪਣਾ ਹੁੰਦਾ। ਤੇ ਇੱਧਰ ਆਪਾਂ ਗ੍ਰਾਈਂਡ ਕਰਕੇ ਰੱਖ ਲਿਆ ਆ
ਖੋਪਾ, ਜੁੱਟ।
ਜੁੱਟ, ਕਈ ਖੋਪਾ ਵੀ ਕਹਿੰਦੇ ਆ। ਇੱਧਰ ਆਪਾਂ ਇਹ ਗ੍ਰਾਈਂਡ ਕਰਕੇ ਰੱਖ ਲਿਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਗਾੜੀ ਗਾੜੀ। ਚਣੇ ਮੇਰੇ ਖਿਆਲ ਨਾਲ ਭੁੱਜ ਰਹੇ ਨੇ, ਚਣੇ ਭੁੱਜ ਜਾਂਦੇ ਆ ਨਾ, ਕਾਫੀ ਟਾਈਮ ਲੱਗ ਜਾਣਾ ਕਿਉਂਕਿ ਹਜੇ ਤੇ ਥੋੜੇ ਜਿਹੇ ਹੀ ਆ ਇਹ।
ਸਾਡੇ ਇੰਨੇ ਹੋਰ ਭੁੰਨਣੇ ਆ।
ਚਲੋ ਭੁੰਨ ਲਓ ਤੇ ਫਿਰ ਆਪਾਂ ਕੀ ਇਹਨੂੰ ਕਹਿੰਦੇ ਆ, ਹਲੇ ਮੂੰਗੀ ਵੀ ਭੁੰਨਣੀ ਹੈ ਨਾ। ਮੂੰਗੀ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਫਿਰ ਇਹਨੂੰ ਵੀ ਪੀਸ ਲੈਣਾ ਹਨਾ ਚੰਗੀ ਤਰ੍ਹਾਂ, ਪੀਸ ਕੇ ਤੇ ਫਿਰ ਇਹਨੂੰ ਵੀ ਛਾਣ ਲੈਣਾ। ਟਾਈਮ ਜ਼ਿਆਦਾ ਲੱਗਦਾ ਇਸ ਤਰ੍ਹਾਂ ਹਨਾ। ਹਲੇ ਤੇ ਹੋਰ ਪਈ ਆ ਭੁੰਨਣ ਵਾਲੀ ਆ, ਕਾਫੀ ਪਈ ਆ ਨਾ ਹਜੇ ਤੇ।
ਤੇ ਹੁਣ ਆਪਾਂ ਮੂੰਗੀ ਨੂੰ ਭੁੰਨ ਲਾਂਗੇ। ਸ਼ਹਿਰਾਂ ਦੇ ਵਿੱਚ ਥੋੜੀ ਮੁਸ਼ਕਲ ਆਉਂਦੀ ਆ ਕਿਉਂਕਿ ਖੁੱਲੀ ਜਗ੍ਹਾ ਨਹੀਂ ਆ, ਚੁੱਲ੍ਹੇ ਨਹੀਂ ਆ। ਪਿੰਡਾਂ ਦੇ ਵਿੱਚ ਜ਼ਿਆਦਾ ਮੌਜਾਂ ਨਾ, ਕਿਉਂਕਿ ਵੱਡੇ ਕੜਾਹੇ ਹੁੰਦੇ ਆ, ਖੁੱਲੇ ਭਾਂਡੇ ਹੁੰਦੇ ਤੇ ਇੱਕੋ ਵਾਰੀ ਸਾਰਾ ਸਮਾਨ ਉਹ ਭੁੰਨ ਲੈਂਦੇ ਆ।
ਹਾਂ,
ਸਾਨੂੰ ਫਿਰ ਮੁਸ਼ਕਲ ਆਉਂਦੀ।
ਕੜਾਹੀ 'ਚ ਖੁਰਪੀ ਮਾਰ ਕੇ ਮਾਰਦਿਆਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਘਰ 'ਚ ਸਬਜ਼ੀ ਸੁਬਜ਼ੀ ਮੈਂ ਹੀ ਬਣਾਉਣਾ ਵਾ।
ਹਾਂ, ਨਹੀਂ ਨਹੀਂ ਨਹੀਂ, ਐਵੇਂ ਬੋਲੀ ਜਾਣ ਡੇ। ਭਾਂਡਾ ਇਹ ਬਣਾਉਂਦੇ ਆ, ਭਾਂਡਾ ਬਹੁਤ ਸਵਾਦ ਬਣਾਉਂਦੇ ਆ ਸੱਚੀ। ਤੁਹਾਨੂੰ ਆਪਾਂ ਫਾਈਨਲ ਦਿਖਾਵਾਂਗੇ, ਵੇਖੋ ਸ਼ਕਲ ਦੇਖ ਕੇ ਪਤਾ ਲੱਗਦਾ ਵੀ ਭਾਂਡਾ ਬਣਿਆ। ਭਾਂਡਾ ਇਹ ਬਣਾਉਂਦੇ ਆ, ਸਬਜ਼ੀ ਨਹੀਂ ਬਣਾਉਂਦੇ। ਕਿੰਨਾ ਝੂਠ ਬੋਲਦੇ ਆ,
ਤੁਹਾਨੂੰ ਵੇਖ ਕੇ ਲੱਗ ਗਿਆ ਹੋਣਾ ਮੈਨੂੰ ਕਿੰਨੀ ਪ੍ਰੈਕਟਿਸ ਹੈ ਤੇ ਸਬਜ਼ੀ ਮੇਰੇ ਕੋਲ ਹੀ ਬਣਾਉਂਦੀ, ਉਹਦਾ ਨਾ ਹੀ ਕਰਦੀ ਆਪਣਾ।
ਐਵੇਂ ਹੀ ਜਾਣ ਕੀ।
ਹਾਂ, ਮੈਂ ਆਪੇ ਬਣਾ ਲਿਆ ਕਰਨੀ ਆ।
ਨਹੀਂ।
ਨਹੀਂ।
ਨਹੀਂ, ਤੂੰ ਹੱਥ ਲਾਉਣਾ ਵੀ ਕਿਉਂ ਆ? ਇੱਧਰ ਦੱਸ ਗੁਰਤਾਜ, ਜੇ ਹੱਥ ਲਾਉਣ ਦਿੱਤਾ ਤੇ ਕੀ ਕਰੇਗਾ ਵੱਡਾ ਹੋ ਕੇ?
ਕਿਸੇ ਨੂੰ ਨਹੀਂ ਦਊਂਗਾ।
ਕਿਸੇ ਨੂੰ ਨਹੀਂ ਦਿਆ ਕਰੇਗਾ? ਤੇ ਆਪਣੇ ਹੱਥ ਦੀਆਂ ਬਣਾ ਕੇ ਕਿਹਨੂੰ ਖਵਾਇਆ ਕਰੇਗਾ?
ਮੈਂ ਇਕੱਲਾ ਖਾਇਆ ਕਰੂੰਗਾ।
ਅੱਛਾ, ਸਾਨੂੰ ਨਹੀਂ?
ਨਹੀਂ, ਨਹੀਂ ਦਿਆ ਕਰਾਂਗਾ ਤੁਹਾਨੂੰ।
ਕਿਉਂ?
ਤੁਹਾਨੂੰ ਨਹੀਂ ਦਿਆ ਕਰਾਂਗਾ।
ਹੈਲਪ ਕਰਾਉਣ ਡਈ ਆ ਤੁਹਾਡੀ, ਵੇਖ ਲਓ।
ਤੁਹਾਨੂੰ ਨਾ ਪਿੰਨੀਆਂ ਖਵਾਉਂਗਾ ਆਪਣੀ।
ਅੱਛਾ।
ਠੀਕ ਹੈ।
ਤੂੰ ਬਣਾ ਕੇ ਖਵਾਏਂਗਾ ਪਾਪਾ ਨੂੰ?
ਹਾਂ, ਤੈਨੂੰ ਨਹੀਂ ਖਵਾਉਣੀ ਆ।
ਮੈਨੂੰ ਨਹੀਂ? ਕਿਉਂ?
ਨਹੀਂ, ਮੇਰੇ ਪਾਪਾ ਫਰੈਂਡ ਆ।
ਪਾਪਾ ਫਰੈਂਡ ਆ, ਮੰਮਾ ਨਹੀਂ? ਮੰਮਾ ਗੁੱਸੇ ਹੁੰਦੀ ਆ।
ਮੰਮਾ ਗੁੱਸੇ ਹੁੰਦੀ ਹੈ।
ਤੇ ਆ ਤੂੰ ਤੇ ਕਿੰਨੀ ਹੈਲਪ ਕਰਾਤੀ ਪਾਪਾ ਦੀ, ਹੁਣ ਉੱਠ ਜਾ,
ਕਿਉਂ?
ਉੱਠ ਜਾ ਹੁਣ।
ਨੋ, ਮੁਝੇ ਨਹੀਂ ਉੱਠਣਾ।
ਗੁਰਤਾਜ ਵੀ ਹੈਲਪ ਕਰਾਉਂਦੀ ਪਈ ਆਪਣੇ ਪਾਪਾ ਦੀ ਡਰਾਈ ਫਰੂਟਸ ਮਿਲਾਉਣ ਚ। ਗੁਰਤਾਜ, ਤੂੰ ਹੈਲਪ ਕਰਾਉਣ ਡਿਆ ਵਾ ਕਿ ਥੱਲੇ ਡੋਲਣ ਡਿਆ ਵਾ?
ਨਹੀਂ,
ਹਾਂ, ਡੋਲ ਜਾਣਾ ਆ, ਉੱਠ ਜਾ।
ਇਹ ਤਾਂ ਡੁੱਲ ਜਾਣਾ ਸਾਰਾ ਹੀ।
ਬਸ ਬਹੁਤ ਮਦਦ ਕਰਾਤੀ, ਸਾਰਾ ਭਾਂਡਾ ਹੀ ਗੁਰਤਾਜ ਨੇ ਬਣਾਇਆ।
ਨਹੀਂ।
ਉਹ ਸਾਰਾ ਸਮਾਨ ਘਿਓ ਦੇ ਵਿੱਚ ਰਲਾਇਆ ਤੇ ਮੈਨੂੰ ਵੀਡੀਓ ਬਣਾਉਣ ਦਾ ਚੇਤਾ ਭੁੱਲ ਗਿਆ, ਸੌਰੀ। ਤੇ ਫਾਈਨਲੀ ਬਣ ਕੇ ਸਾਡਾ ਜਿਹੜਾ ਭਾਂਡਾ ਉਹ ਤਿਆਰ ਹੋ ਗਿਆ ਬਣਾਉਣ, ਹਨਾ ਗੁਰਤਾਜ?
ਹਾਂ।
ਹੁਣ ਗੁਰਤਾਜ ਪਿੰਨੀਆਂ ਬਣਾਊਗਾ। ਹਾਂਜੀ, ਤੇ ਹੁਣ ਬਣ ਕੇ ਤਿਆਰ ਹੋ ਗਿਆ ਹੈ ਫਾਈਨਲੀ ਸਾਡਾ ਭਾਂਡਾ ਤੇ ਹੁਣ ਆਪਾਂ ਲੱਗੇ ਆ ਪਿੰਨੀਆਂ ਬਣਾਉਣ। ਸਾਡਾ ਛੋਟਾ ਜਿਹਾ ਗੁਰਤਾਜ ਵੀ ਲੱਗਾ ਹੈਲਪ ਕਰਾਉਣ ਸਾਡੀ, ਹਨਾ ਗੁਰਤਾਜ?
ਹਾਂ।